ਪੰਜਾਬ ਕੋਲ ਸਿਰਫ 1.5% ਜ਼ਮੀਨ ਹੈ, ਹਿੰਦੁਸਤਾਨ ਦਾ ਹਿੱਸਾ 1.5%। ਅਸੀਂ ਜਿਹਦੇ ਚੋਂ ਘੱਟੋ ਘੱਟ 60-65% ਅਸੀਂ ਅਨਾਜ ਪੈਦਾ ਕਰ ਰਹੇ ਹਾਂ ਔਰ ਦੇ ਰਹੇ ਹਾਂ ਪੂਲ 'ਚ। ਇਸ ਕਰਕੇ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ, ਪਰੇਸ਼ਾਨ ਕਰ ਰਹੇ ਨੇ ਵੀ ਇਹ ਅਸੀਂ ਤੰਗ ਪਰੇਸ਼ਾਨ ਕਰ ਰਹੇ ਨੇ ਵੀ ਅਸੀਂ ਇਹਨੂੰ ਪਰਾਲੀ ਨੂੰ ਅੱਗ ਲਾਊਗਾ, ਉਹਨੂੰ 5 ਸਾਲ ਦੀ ਕੈਦ। ਕਰੋੜ ਰੁਪਇਆ ਦੇਖਿਆ ਹੀ ਨਹੀਂ ਵੀ ਕਿਹੋ ਜਿਹਾ ਹੁੰਦਾ ਹੈ। ਇਹ ਕਹਿੰਦੇ ਕਰੋੜ ਰੁਪਇਆ ਜੁਰਮਾਨਾ ਕਰਾਂਗੇ। ਤੇ ਇਸ ਕਰਕੇ ਇਹ ਬਹੁਤ ਓਪਰੀ।
ਕਈ ਦਿਨ ਦਾ ਇਸ ਧਰਨੇ ਤੋਂ ਮੈਂ ਬਿਮਾਰ ਚੱਲ ਰਿਹਾ ਕੀਤੀ, ਅੱਜ ਤੁਹਾਡੇ ਵੱਧ ਅਧਿਕਾਰ ਦੇ ਵਿੱਚ ਆਉਂਦਾ, ਮੰਡੀ ਬੋਰਡ ਵੀ ਤੋੜਤਾ। ਸੋ ਭਰਾਵੋ, ਸਾਨੂੰ ਇੱਕੋ ਗੱਲ ਦਾ ਮਾਣ ਹੈ ਵੀ ਅਸੀਂ ਮੋਦੀ ਨੂੰ ਵੋਟ ਨਹੀਂ ਪਾਈ, ਕਿਉਂਕਿ ਸਾਨੂੰ ਪਤਾ ਸੀਗਾ ਕਿ ਦਿੱਲੀ ਦੇ ਵਿੱਚ ਕਾਰਪੋਰੇਟ ਘਰਾਣਾ ਹੈ। ਔਰ ਮੈਂ ਤਾਂ ਕਹੂੰਗਾ ਵੀ ਜਿਹੜਾ 400 ਬੰਦਾ ਬੀਜੇਪੀ ਦਾ ਐਮਪੀ ਬੈਠਾ, ਉਹ ਵੀ ਸਾਰਾ ਹੀ ਵਪਾਰੀ ਆ। ਅੱਜ ਜਿਹੜੀ ਸਾਡੀ ਤੜਫ ਦੀ ਆਵਾਜ਼ ਨੂੰ ਭਾਂਪ ਨਹੀਂ ਰਿਹਾ, ਮੈਂ ਉਹਨਾਂ ਦੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਔਰ 30 ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿੰਡ ਪਿੰਡ ਨਾਅਰੇ ਲਿਖਾਏ ਨੇ, ਜੋ ਸਾਡੇ ਨਾਲ ਖੜੂ, ਉਹ ਵੀ ਸਾਡੇ ਪਿੰਡ 'ਚ ਵੜੂ। ਔਰ ਮੈਂ ਧੰਨਵਾਦ ਕਰਦਾ, ਫਤਿਹਗੜ੍ਹ ਸਾਹਿਬ ਤੋਂ ਵੀ ਬਹੁਤ ਸਾਰੀ ਸੰਗਤ ਆਈ ਆ, ਜਿਹੜੇ ਆਏ ਨੇ, ਮੈਂ ਉਹਨਾਂ ਦਾ, ਸਮੁੱਚੀ ਇੱਥੋਂ ਦੀ ਸੰਗਤ ਦਾ ਵੀ ਬਹੁਤ ਧੰਨਵਾਦੀ ਹਾਂ। ਬਾਕੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੀ ਜਥੇਬੰਦੀਆਂ ਹੁਕਮ ਦੇਣਗੀਆਂ, ਅਸੀਂ ਤਿਆਰ ਹਾਂ। ਇਹ ਜਿਹੜੀ ਮੂਵਮੈਂਟ ਆ ਤੁਹਾਡੀ ਬਹੁਤ ਗਰਮ ਹੋ ਗਈ। ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਦਿਨ ਬਹੁਤ ਸਾਰੇ
ਆਪਾਂ ਪਿਛਲੇ ਕੁਝ ਕੁ ਮਹੀਨਿਆਂ 'ਚ ਕੇਂਦਰ ਸਰਕਾਰ ਦਾ ਜਿਹੜਾ ਡਿਕਟੇਟਰਸ਼ਿਪ ਰਵੱਈਆ ਹੈ, ਉਹ ਜਿਹੜੇ ਸਾਡੇ ਕਿਸਾਨ ਮਜ਼ਦੂਰਾਂ ਤੇ
ਤਖਤ ਬਦਲ ਦੋ, ਤਾਜ ਬਦਲ ਦੋ, ਤਖਤ ਬਦਲ ਦੋ, ਤਾਜ ਬਦਲ ਦੋ। ਬੋਲੇ ਸੋ ਨਿਹਾਲ।
ਹਾਂਜੀ, ਮੈਂ ਪਿੰਡ ਸੀਲ ਤੋਂ ਅੰਮ੍ਰਿਤ ਸਿੰਘ।
ਇਹ ਨੀਤੀਆਂ ਨਾ ਹੋਣ। ਨਰਸਿੰਹ ਰਾਓ ਸਰਕਾਰ ਵਿੱਚ
ਅੱਜ ਕਿਸਾਨ ਦੇ ਕਾਲੇ ਕਾਨੂੰਨਾਂ ਵਿਰੋਧੀ ਇੱਥੇ ਇਕੱਠ ਵਿੱਚ ਸ਼ਾਮਲ ਹੋਣ ਲਈ ਆਇਆ ਹਾਂ।
ਬਣਿਆ ਹੋਇਆ ਵਿੱਤ ਮੰਤਰੀ ਡਾਕਟਰ ਇਹਨਾਂ ਨੀਤੀਆਂ ਨੂੰ ਲੈ ਕੇ ਆਇਆ ਸੀ,
ਜੋ ਕਿ ਮੋਦੀ ਨੇ ਕਿਸਾਨ ਮਾਰੂ ਨੀਤੀਆਂ ਨੂੰ ਲਾਗੂ ਕਰਕੇ ਜੋ ਕਿ ਕਿਸਾਨ ਪਹਿਲਾਂ ਹੀ ਕਰਜ਼ੇ ਥੱਲੇ ਦਬੇ ਹੋਏ ਹਨ, ਉਹਨਾਂ ਨੂੰ ਹੋਰ ਮਾਰਨ ਦਾ ਪਲਾਨ ਸ਼ੁਰੂ ਕੀਤਾ ਹੈ।
ਇਹਨਾਂ ਨੀਤੀਆਂ ਦੇ ਪ੍ਰਦਰਸ਼ਨ ਕਿਸਾਨਾਂ ਦਾ, ਦੇ ਵਿੱਚ ਹੋਇਆ ਸੀਗਾ। ਜਦੋਂ ਲਾਲ ਕਿਲੇ ਇਕੱਠ ਕਰਕੇ
ਤੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਇਹ ਰੋਸ ਪ੍ਰਦਰਸ਼ਨ ਜੋ ਕਿ ਹਾਈਵੇ ਤੋਂ ਕਰ ਰਹੇ ਹਾਂ।
ਮਾਰਚ ਕਰਦੇ ਜਾ ਟਕਰਾਅ ਹੋਇਆ, ਚਾਰਜ ਹੋਇਆ, ਗੋਲੇ ਚੱਲੇ।
ਪਲਾਸਟਿਕ ਦੀਆਂ ਗੋਲੀਆਂ ਵੀ ਚੱਲੀਆਂ, ਲੇਕਿਨ ਉਸ ਇਕੱਠ ਨੇ ਉਹਨਾਂ ਦੀ ਧੱਜੀਆਂ ਉਡਾਉਂਦੇ ਹੋਏ ਜਿਸ ਥਾਂ ਤੇ ਪਹੁੰਚਣਾ ਸੀ ਉੱਥੇ ਜਾ ਕੇ ਰੈਲੀ ਕੀਤੀ।
ਉਹਨਾਂ ਦਾ ਅਸੀਂ ਮੋਦੀ ਨੂੰ ਸਿੱਧਾ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਰਿੰਦਰ ਮੋਦੀ, ਅਸੀਂ ਤੇਰੇ ਕਾਲੇ ਕਾਨੂੰਨਾਂ ਦੇ ਖਿਲਾਫ ਇਕਜੁੱਟ ਹੋ ਕੇ ਲੜਾਂਗੇ ਤੇ ਇਹ ਧਰਨਾ ਅਸੀਂ ਦਿੱਲੀ ਤੱਕ ਲੈ ਕੇ ਜਾਵਾਂਗੇ।
ਆਹ ਤਾਂਤਾ ਜਿਹੜਾ ਰੈਲੀਆਂ, ਧਰਨਿਆਂ, ਮੁਜ਼ਾਹਰਿਆਂ ਦਾ ਲਗਾਤਾਰ ਚੱਲਦਾ ਰਿਹਾ। 1990 ਤੋਂ ਮਜ਼ਦੂਰ ਆਪਣੀ ਥਾਂ ਲੜਦੇ ਰਹੇ, ਮੁਲਾਜ਼ਮ ਆਪਣੀ ਥਾਂ ਲੜਦੇ ਰਹੇ, ਕਿਸਾਨ ਆਪਣੀ ਥਾਂ ਲੜਦੇ ਰਹੇ।
ਸਾਨੂੰ ਹੁਣ ਇਹ ਕਾਲੇ ਕਾਨੂੰਨ ਬੰਦ ਕਰਵਾ ਕੇ, ਜੋ ਕਿ ਮੋਦੀ ਨੇ ਕਾਲੇ ਕਾਨੂੰਨ ਇਹ ਸਾਡੇ ਲਈ ਲਾਗੂ ਕੀਤੇ ਨੇ, ਇਹਨਾਂ ਨੂੰ ਬੰਦ ਕਰਵਾ ਕੇ ਅਸੀਂ ਤਦ ਹੀ ਅਸੀਂ ਸਾਹ ਲਵਾਂਗੇ।
19 ਹੜਤਾਲਾਂ ਪੂਰੇ ਦੇਸ਼ ਦੇ ਵਿੱਚ ਹੋਈਆਂ। ਪਹਿਲੀ ਹੜਤਾਲ ਦੇ ਵਿੱਚ 4.5 ਕਰੋੜ ਲੋਕ, ਦੂਜੀ 'ਚ 8 ਕਰੋੜ ਲੋਕ। ਇਸ ਤਰ੍ਹਾਂ ਤਾਂਤਾ ਵੱਧਦਾ ਰਿਹਾ। ਜਦ 8 ਜਨਵਰੀ 2020 ਦੀ ਹੜਤਾਲ ਹੋਈ ਤਾਂ 25 ਕਰੋੜ ਲੋਕਾਂ ਨੇ ਉਸ ਦੇ ਵਿੱਚ ਭਾਗ ਲਿਆ।
ਅਸੀਂ ਜਿੰਨੇ ਵੀ ਸਾਡੀਆਂ ਪਾਰਟੀਆਂ ਹਨ, ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਅਸੀਂ ਜਲਦੀ ਤੋਂ ਜਲਦੀ ਦਿੱਲੀ ਵੱਲ ਕੂਚ ਕਰੀਏ, ਜੋ ਕਿ ਇੱਥੇ ਪੰਜਾਬ ਤੋਂ ਦਿੱਲੀ ਜਾਣ ਲਈ ਰਸਤਾ ਬਿਲਕੁਲ ਸਾਫ਼ ਹੈ।
ਸੋ ਸਾਥੀਓ, ਇਹਨਾਂ ਨੀਤੀਆਂ ਨੂੰ ਮੋੜਾ ਦੇਣ ਦੇ ਵਿੱਚ ਜੇਕਰ ਆਪਾਂ ਅੱਜ 5 ਨੂੰ ਚੱਕਾ ਜਾਮ ਕਰ ਰਹੇ ਹਾਂ ਔਰ 1.5 ਮਹੀਨੇ ਤੋਂ ਲਗਾਤਾਰ ਇਸ ਧਰਨੇ ਦੇ ਵਿੱਚ ਬੈਠੇ ਹਾਂ, ਰੇਲਵੇ ਟਰੈਕ
ਅਸੀਂ ਬਹੁਤ ਜਲਦੀ ਦਿੱਲੀ ਪਹੁੰਚ ਜਾਣਾ ਹੈ ਤੇ ਇਹ ਸਰਕਾਰ ਨੂੰ ਪਤਾ ਉਦੋਂ ਹੀ ਲੱਗੇਗਾ ਜਦੋਂ ਪੰਜਾਬ ਦੇ ਕਿਸਾਨਾਂ ਨੇ ਦਿੱਲੀ ਜਾ ਕੇ ਰੌਲਾ ਪਾ ਦਿੱਤਾ ਤੇ ਜਦੋਂ ਇਹਨਾਂ ਦੀਆਂ ਕੋਠੀਆਂ ਦਾ ਘਿਰਾਓ ਕੀਤਾ, ਪਾਰਲੀਮੈਂਟ ਦਾ ਘਿਰਾਓ ਕੀਤਾ, ਤੇ ਜਦੋਂ ਦਿੱਲੀ ਪਰੇਸ਼ਾਨ ਹੋਣੀ ਹੈ ਤਾਂ ਹੀ ਇਹਨਾਂ ਨੂੰ ਪਤਾ ਲੱਗੇਗਾ ਵੀ ਕਿਸਾਨਾਂ ਦੀ ਤਾਕਤ, ਕਿਸਾਨ ਮਜ਼ਦੂਰ ਏਕਤਾ ਦੀ ਤਾਕਤ ਕੀ ਹੁੰਦੀ ਹੈ।
ਮੋਦੀ ਸਰਕਾਰ ਬਜਾਏ ਇਸ ਤੇ ਕਿ ਕਿਸਾਨਾਂ ਦੀ ਜਥੇਬੰਦੀਆਂ
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੰਭੂ ਕਲਾਂ, ਪਿੰਡ ਸ਼ੰਭੂ ਕਲਾਂ ਦਾ ਬੋਲ ਰਿਹਾ ਜੀ।
ਉਹਨਾਂ ਦੇ ਵਿੱਚ ਕੋਈ ਨਾ ਹੋਵੇ। ਗੁਜਰਾਤੀ ਇਸ ਗੱਲ ਲਈ ਮਸ਼ਹੂਰ ਨੇ ਕਿ ਬਿਜ਼ਨਸ ਕਰਦੇ ਹੋਏ ਭਾਵੇਂ ਜੋ ਮਰਜ਼ੀ ਚਲਿਆ ਜਾਏ, ਉਹਦਾ ਲਾਭ ਲੈਣਾ ਹੈ, ਇਸ ਲਈ ਮਸ਼ਹੂਰ ਨੇ ਗੁਜਰਾਤੀ।
ਜੋ ਅੱਜ ਕਿਸਾਨ ਨੀਤੀ ਦੀ ਜਿਹੜੀ ਮਾੜੇ ਮੋਦੀ ਕਰ ਰਿਹਾ ਹੈ, ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਸ਼ੰਭੂ ਅੱਡੇ ਤੋਂ ਕਚਨਾਰ ਦੇ ਕੋਲ ਇੱਕ ਧਰਨਾ ਦਿੱਤਾ ਹੈ ਤੇ ਇਹਨਾਂ ਨੂੰ ਦੱਸਾਂਗੇ ਮੋਦੀ ਸਰਕਾਰ ਨੂੰ ਵੀ ਕਿਸਾਨ ਕੀ ਚੀਜ਼ ਹੁੰਦੀ ਹੈ।
ਗੁਜਰਾਤੀਆਂ ਦਾ ਬਣ ਗਿਆ ਚੌਕੀਦਾਰ, ਬੈਂਕਾਂ ਨੂੰ ਲੁੱਟ ਕੇ ਲੈ ਗਿਆ, ਚਾਹੇ ਉਹ ਮਾਲੀਆ ਹੋਵੇ, ਚਾਹੇ ਨੀਰਵ ਮੋਦੀ ਹੋਵੇ, ਚਾਹੇ ਕੋਈ ਵੀ ਹੋਵੇ, ਸਾਰੇ ਗੁਜਰਾਤੀ ਨੇ।
ਸਾਨੂੰ ਫਸਲਾਂ ਦੇ ਮੁੱਲ ਸਹੀ ਨਹੀਂ ਮਿਲ ਰਹੇ, ਆਪਣੀ ਮਨਮਰਜ਼ੀ ਕਰ ਰਿਹਾ ਹੈ। ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਧਰਨਾ ਦੇ ਰਹੇ।
ਪਰ 2014 ਦੇ ਵਿੱਚ ਜਦੋਂ ਚੋਣਾਂ ਦੇ ਵਿੱਚ ਵਾਅਦੇ ਕਰਕੇ ਆਇਆ ਕਿ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਸਵਾਮੀਨਾਥਨ ਲਾਗੂ ਕਰਾਂਗੇ ਔਰ 2 ਕਰੋੜ ਨੂੰ ਨੌਕਰੀਆਂ ਹਰ ਸਾਲ ਦੇਵਾਂਗੇ, ਮਹਿੰਗਾਈ ਘਟਾਈ ਜਾਏਗੀ।
ਪਿੰਡ ਸ਼ੰਭੂ ਕਲਾਂ ਨਗਰ ਵਾਸੀ ਸਾਰੇ ਰਲ ਮਿਲ ਕੇ ਇੱਥੇ ਪਹੁੰਚੇ ਹੈ। ਹੋਰ ਦੂਰ ਦੁਰਾਡੇ ਤੋਂ ਬਹੁਤ ਸੰਗਤ ਇੱਥੇ ਰੇਲਵੇ ਸਟੇਸ਼ਨ ਸ਼ੰਭੂ ਤੇ ਪਹੁੰਚੀ ਹੈ ਜੀ। ਤੇ ਘੱਗਰ ਦੇ ਕੋਲ ਵੀ ਧਰਨਾ ਲੱਗਿਆ ਹੈ, ਸਾਡਾ ਪਿੱਛੇ ਰਾਜਪੁਰੇ ਬਾਈਪਾਸ ਦੇ ਕੋਲ ਵੀ ਧਰਨਾ ਲੱਗਿਆ।
ਇੱਕ ਵੀ ਵਾਅਦਾ ਮੋਦੀ ਨੇ ਜਿਹੜਾ ਹੈ ਪੂਰਾ ਨਹੀਂ ਕੀਤਾ।
ਜੇ ਨਾ ਇੱਥੋਂ ਕੋਈ ਹੱਲ ਹੋਇਆ, ਅਸੀਂ ਦਿੱਲੀ ਨੂੰ ਕੂਚ ਕਰਾਂਗੇ।
ਉਲਟਾ ਜੀਐਸਟੀ ਲਾਗੂ ਕਰਕੇ, ਨੋਟਬੰਦੀ ਲਾਗੂ ਕਰਕੇ ਇਸ ਵਾਲੇ ਪਾਸੇ ਨੂੰ ਗਿਆ ਕਿ ਲੋਕ।
ਦਿੱਲੀ ਨੂੰ ਜਾ ਕੇ ਮੋਦੀ ਨੂੰ ਇਹ ਦੱਸਾਂਗੇ ਜ਼ਰੂਰ ਵੀ ਕਿਆ ਚੀਜ਼ ਹੁੰਦੇ ਆ ਕਿਸਾਨ, ਇਹਨੂੰ ਮੁੱਖ ਰੱਖਦੇ ਹੋਏ। ਵਾਹਿਗੁਰੂ।
ਮੈਂ ਕੁਲਵੀਰ ਸਿੰਘ, ਨੰਬਰਦਾਰ, ਪਿੰਡ ਮਾੜੂ ਤੋਂ। ਅੱਜ ਅਸੀਂ ਜਿਹੜੇ ਕਾਲੇ ਕਾਨੂੰਨ ਗੌਰਮੈਂਟ ਨੇ, ਬੀਜੇਪੀ ਸਰਕਾਰ ਮੋਦੀ ਨੇ ਬਣਾਏ ਨੇ, ਉਹਦੇ ਵਾਸਤੇ ਜਾਮ ਲਾਇਆ ਹੈ NH 1 ਦੇ ਉੱਤੇ, ਸ਼ੰਭੂ ਪੁਲ ਦੇ ਉੱਤੇ ਅਸੀਂ ਜਾਮ ਲਾ ਕੇ ਬੈਠੇ ਹਾਂ ਆਪਣੀ ਕਿਸਾਨੀ ਮੰਗਾਂ ਵਾਸਤੇ। ਅਸੀਂ ਜੋ ਇਹਨੇ ਸਾਡੇ ਨਾਲ ਅਪਣਾਇਆ ਹੈ, ਅਸੀਂ ਇਹਦੀਆਂ ਆਪਣੀਆਂ ਮਨਾਈਆਂ ਕਰ ਨਹੀਂ ਦਿਆਂਗੇ ਮੋਦੀ ਨੂੰ, ਕਿਉਂਕਿ ਇਹਨੇ ਜ਼ਿਮੀਂਦਾਰਾਂ ਦੇ ਜੋ ਵੀ ਕਾਨੂੰਨ ਬਣਾਏ ਨੇ, ਉਹ ਸਾਡੀ ਮੌਤ ਦਾ ਫਤਵਾ ਦੇ ਕੇ ਬਣਾ ਰਿਹਾ ਹੈ। ਇਹ ਆਪਣੀ ਜਿੱਦ 'ਤੇ ਅੜਿਆ ਹੈ। ਮਾਲ ਗੱਡੀਆਂ ਰੋਕੀਆਂ ਨੇ, ਅਸੀਂ ਵੀ ਜ਼ਿਮੀਂਦਾਰ ਪਿੱਛੇ ਹਟਣ ਵਾਲੇ ਨਹੀਂ ਗੇ, ਜੋ ਅਸੀਂ ਆਪਣੀਆਂ ਹੱਕਾਂ ਮੰਗਾਂ ਲੈ ਕੇ ਰਹਾਂਗੇ। ਇਸ ਵਾਸਤੇ ਅੱਜ ਅਸੀਂ ਸਾਰੇ ਜਿੰਨੇ ਵੀ ਇਲਾਕੇ ਦੇ ਹੈ, ਸ਼ੰਭੂ ਬਾਰਡਰ ਦੇ ਉੱਤੇ ਆ ਕੇ ਪੁਲ ਦੇ ਉੱਤੇ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੈਂ Kulwant Singh Akar, Indian farmer association ਤੋਂ, ਅਤੇ ਜੋ ਅਸੀਂ ਅੱਜ ਸ਼ੰਭੂ ਧਰਨਾ ਦੇ ਰਹੇ ਹਾਂ, ਇਹਦੇ ਵਿੱਚ ਜ਼ਿਆਦਾਤਰ ਤੁਸੀਂ ਦੇਖੋਗੇ ਨੌਜਵਾਨ ਜ਼ਿਆਦਾ ਹੋਣਗੇ ਬਜ਼ੁਰਗਾਂ ਦੀ ਗਿਣਤੀ ਨਾਲੋਂ। ਚਲੋ ਪਹਿਲਾਂ ਬਜ਼ੁਰਗ ਜ਼ਿਆਦਾ ਆਉਂਦੇ ਸੀ, ਨੌਜਵਾਨ ਉਹਨਾਂ ਨਾਲ ਘੱਟ ਜਾਂਦੇ ਸੀ, ਪਰ ਜੋ ਇਹ ਮੋਦੀ ਹੁਣ ਕਾਲੇ ਕਾਨੂੰਨ ਲੈ ਕੇ ਆਇਆ ਹੈ, ਸਾਡੀ ਮੌਤ ਦੇ ਵਾਰੰਟ ਲੈ ਕੇ ਆਇਆ ਹੈ, ਉਹਨਾਂ ਦੇ ਪ੍ਰਤੀ ਜੋ ਜਾਗਰੂਕ ਨੇ, ਨਵੀਂ ਪੀੜ੍ਹੀ ਨੂੰ ਇਸ ਬਾਰੇ ਬਹੁਤ ਪਤਾ ਲੱਗਿਆ ਅਤੇ ਉਹ ਸੋਚਦੇ ਨੇ ਵੀ ਜੇ ਸਾਡੀ ਕਿਸਾਨੀ ਨਾ ਰਹੀ ਤਾਂ ਅਸੀਂ ਕੀ ਕਰਾਂਗੇ। ਹੁਣ ਸਾਡੇ ਕੋਲ ਯੂਪੀ ਤੋਂ ਲੇਬਰ ਆਉਂਦੀ ਹੈ ਜੀਰੀ ਲਾਉਣ ਵਾਸਤੇ, ਉਹ ਆਪਾਂ ਉਹਨਾਂ ਨੂੰ ਭਈਏ ਕਹਿੰਦੇ ਹਾਂ, ਆਪਾਂ ਉਹਨਾਂ ਨੂੰ ਚੌਲ ਕਹਿੰਦੇ ਹਾਂ, ਪਰ ਨਹੀਂ, ਉਹ ਸਾਰੇ ਜ਼ਿਮੀਂਦਾਰ ਨੇ। ਉੱਥੇ ਇਹ ਚੀਜ਼ਾਂ ਅੱਜ ਤੋਂ 10 ਤੋਂ 15 ਸਾਲ ਪਹਿਲਾਂ ਉੱਥੇ ਮੰਡੀਕਰਨ ਟੁੱਟ ਗਿਆ ਸੀਗਾ, ਜਿਹਦੇ ਕਾਰਨ ਉਹਨਾਂ ਨੂੰ ਇੱਥੋਂ ਤੱਕ ਲੇਬਰ ਕਰਨੀ ਪੈਂਦੀ ਹੈ। ਪਰ ਅਸੀਂ ਯੂਪੀ ਵਾਲੇ ਜਾਂ ਬਿਹਾਰ ਵਾਲੇ ਜਾਂ ਕੋਈ ਜੰਮੂ ਕਸ਼ਮੀਰ ਵਾਲੇ ਨਹੀਂ ਹੈਗੇ। ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਪੰਜਾਬੀ ਜਦੋਂ ਵੀ ਕੋਈ ਮੋਰਚਾ ਆਰੰਭ ਕਰਦੇ ਆ ਤਾਂ ਉਹਨੂੰ ਫਤਿਹ ਕਰਕੇ ਹੀ ਆਪਣੀ ਪ੍ਰਵਾਨਗੀ ਪੂਰੀ ਕਰਦੇ ਨੇ। ਤਾਂ ਸੋ ਮੈਂ ਇੱਕੋ ਗੱਲ ਕਹਾਂਗਾ ਵੀ ਚਾਹੇ ਸਾਨੂੰ ਮਹੀਨਾ ਲੱਗੇ, 2 ਮਹੀਨੇ ਲੱਗਣ, ਸਾਲ ਲੱਗੇ, 2 ਸਾਲ ਲੱਗਣ, 5 ਸਾਲ ਲੱਗਣ, ਇਹ ਮੋਰਚਾ ਇੱਦਾਂ ਹੀ ਚੱਲਦਾ ਰਹੂਗਾ। ਅਤੇ ਸਾਡੇ ਨਾਲ ਹੁਣ ਜ਼ਿਆਦਾਤਰ ਨੌਜਵਾਨ ਹੋ ਗਏ, ਬੱਚੇ ਵੀ ਤੁਸੀਂ ਦੇਖ ਲਓਗੇ ਵੀ ਪਹਿਲਾਂ ਛੋਟੇ ਬੱਚੇ ਨਹੀਂ ਸੀਗੇ, ਤੁਸੀਂ ਦੇਖੋਗੇ 8-8, 10-10, 12-12 ਸਾਲ ਦੇ ਸਾਰੇ ਬੱਚੇ ਹੁਣ ਆਉਂਦੇ ਨੇ ਤਾਂ ਧਰਨੇ ਲਾਉਂਦੇ ਨੇ। ਸਾਡੀ ਕੋਈ ਨਿੱਜੀ ਉਹ ਕੋਈ ਜਾਂ ਲੋਕਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਵੀ ਅਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਾਂਗੇ, ਅਸੀਂ ਕੁਛ ਨਹੀਂ ਇਹਨਾਂ ਨੂੰ ਕਰਾਂਗੇ। ਪਰ ਸਾਡੀ ਇੱਕੋ ਬੇਨਤੀ ਹੈ ਵੀ ਜਿਹੜੇ ਵੀਰ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਅੱਜ 12 ਤੋਂ 4 ਵਜੇ ਤੱਕ ਰੋਡ ਬੰਦ ਕੀਤੇ ਹੋਏ ਨੇ, ਪੂਰਾ ਚੱਕਾ ਜਾਮ ਹੈ, ਪਰ ਫਿਰ ਵੀ ਲੋਕਾਂ ਨੂੰ ਅਸੀਂ ਜਾਗਰੂਕ ਕਰਨਾ ਵੀ ਪਲੀਜ਼ ਸਾਡੀ ਰਿਕੁਐਸਟ ਹੈ ਵੀ ਤੁਸੀਂ ਸਾਡੇ ਨਾਲ ਆ ਕੇ ਧਰਨਿਆਂ 'ਤੇ ਬੈਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।